ਗੁੱਡ ਮਾਰਨਿੰਗ ਜੀ, ਅੱਜ ਹੈ ਸੋਲਾਂ ਨਵੰਬਰ ਤੇ ਡੇਲੀ ਵਲੌਗ ਅਠਾਸੀ ਤੇ ਅੱਜ ਦਾ ਇਹ ਹੁਕਮਨਾਮਾ। ਤੇ ਅੱਜ ਪ੍ਰਭਾਤ ਫੇਰੀ ਦਾ ਹੈ ਚੌਥਾ ਦਿਨ। ਆਪਾਂ ਗੁਰੂ ਘਰ ਆ ਗਏ ਤੇ ਪ੍ਰਭਾਤ ਫੇਰੀ ਦੀਆਂ ਵੀ ਤਿਆਰੀਆਂ ਨੇਗੀਆਂ। ਸੰਗਤ ਹੌਲੀ ਹੌਲੀ ਆਉਣਾ ਸ਼ੁਰੂ ਹੋ ਰਹੀ ਹੈ। ਅੱਜ ਸਪੈਸ਼ਲ ਕੀ ਹੈ ਚੀਜ਼, ਅੱਜ ਅੱਗੇ ਮੈਂ ਤੇ ਪਾਪਾ ਆਉਣੇ ਹੁੰਦੇ ਆ, ਅੱਜ ਮੈਂ, ਪਾਪਾ ਤੇ ਨਾਲ ਹੈਵਨ, ਹੈਵਨ ਦੀ ਮੰਮੀ, ਸਾਡਾ ਜੋਤ, ਅਸੀਂ ਸਾਰੇ ਆਏ ਆ। ਅੱਜ ਐਤਵਾਰ ਆ ਨਾ, ਤਾਂ ਕਰਕੇ ਉਹਨਾਂ ਨੂੰ ਵੀ ਛੁੱਟੀ ਆ ਸਕੂਲ ਚੋਂ, ਤੇ ਇਸ ਕਰਕੇ ਅਸੀਂ ਅੱਜ ਸਾਰੇ। ਤੇ ਹੈਵਨ ਨੂੰ ਅਸੀਂ ਪਹਿਲਾਂ ਘਰੇ ਛੱਡ ਕੇ ਆ ਰਹੇ ਸੀ, ਸੁੱਤਾ ਪਿਆ ਸੀ ਪਰ ਉੱਠ ਗਿਆ, ਰੋਣ ਲੱਗ ਗਿਆ। ਫਿਰ ਅਸੀਂ ਕਿਹਾ ਕਿ ਚਲੋ ਚੱਲਦੇ ਹਾਂ, ਨਾਲ ਹੀ ਲੈ ਕੇ ਚੱਲਦੇ ਹਾਂ। ਆਹ ਫਿਰਦੇ ਨੇ ਤਿੰਨੋਂ। Welcome ਪ੍ਰਭਾਤ ਫੇਰੀ ਤੇ।
ਬੋਲੇ ਜੋੜ ਆਲੇ
ਬੋਲੇ ਸੋ ਨਿਹਾਲ।
ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜਿਸ ਤੇ ਆਇਆ ਤੇ ਜਗਤ ਤੈ।
ਧੰਨ ਧੰਨ ਆਉਣਾ ਉਹਨਾਂ ਦਾ।
ਵਾਹਿਗੁਰੂ ਧੰਨ ਧੰਨ ਜੀ ਆਉਣਾ ਉਹਨਾਂ ਦਾ।
ਵਾਹਿਗੁਰੂ ਧੰਨ ਧੰਨ ਜੀ।
ਰਾਮਦਾਸ ਹੋਏ ਸਹਾਇ, ਧੰਨ ਧੰਨ ਆਉਣਾ ਉਹਨਾਂ।
ਗੋਬਿੰਦ ਨੂੰ ਗੁਰ ਅਰਜਨ ਹਰ ਗੋਬਿੰਦ ਨੂੰ।
ਗੁਰ ਅਰਜਨ ਹਰ ਗੋਬਿੰਦ ਨੂੰ, ਗੁਰ ਅਰਜਨ ਹਰ ਗੋਬਿੰਦ ਨੂੰ।
ਗੁਰ ਅਰਜਨ ਹਰ ਗੋਬਿੰਦ ਨੂੰ। ਗੁਰ ਹਰ ਕ੍ਰਿਸ਼ਨ ਧਿਆਈਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਬੰਦ।
ਕੇ ਤੀਰੀ ਖੂਨ ਚੋ ਗਿਆ।
ਸਿਰ ਵੱਢ ਕੇ ਤਤੀਰੀ ਖੂਨ ਸੋ ਗਿਆ, ਸਿਰ ਵੱਢ ਕੇ ਤਤੀਰੇ ਖੂਨ ਚੋ ਗਿਆ।
ਚੌਂਕੀ ਚਾਂਦਨੀ ਤਰ ਜਗ ਸਾਰਾ, ਮੁਖੋਂ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਨਾਮ ਬੋਲਦਾ।
ਭਾਈ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ।
ਭਜ ਹਰ ਮਨਾ, ਕਹੋ ਨਾਨਕ ਭਜ ਹਰ ਮਨਾ।
ਕਹੋ ਨਾਨਕ ਭਜ ਹਰਿ ਮਨ।
ਧੰਨ ਗੁਰੂ ਧੰਨ ਸਿੰਘ ਪਿਆਰੇ।
ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ।
ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਉਸ ਕੌਮ ਦੇ ਵਾਰਸ ਜੋ ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਬਲਦੇ ਵੀ ਸਤਨਾਮ ਹੀ ਬੋਲੇ। ਦੇਗਾਂ ਦੇ ਵਿੱਚ ਉਬਲਦੇ ਵੀ ਸਤਨਾਮ ਹੀ ਬੋਲੇ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਨਿੱਕੀਆਂ ਨਿੱਕੀਆਂ ਜਿੰਦਾਂ ਸਾਕਾ ਵੱਡਾ ਕਰਨਾ, ਰਹਿੰਦੀ ਦੁਨੀਆ ਤੀਕਰ ਜਿਸ ਨੂੰ ਜੱਗ ਨੇ ਯਾਦ ਕਰਨਾ। ਰਹਿੰਦੀ ਦੁਨੀਆ ਤੀਕਰ ਜਿਸ ਨੂੰ ਰੱਬ ਨੇ ਯਾਦ ਕਰਨਾ। ਨਵਾਂ ਕੋਈ ਇਤਿਹਾਸ ਸਿਰਜ ਕੇ ਇਸ ਦੁਨੀਆ 'ਚੋਂ ਜਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ।
ਪਿੰਡ ਸਭ, ਕਹੋ ਨਾਨਕ ਸਭ ਕੋਈ ਨਾਉ ਨਾ ਜਾਣੈ ਮੇਰਾ। ਬੋਲਣਾ ਜੀ ਵਾਹਿਗੁਰੂ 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 ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਬਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜ
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਨਾਨਕ ਦੀ ਕਰ ਜੋਰ ਦਾਸ ਦਰਜੇ ਗੁਰ ਚੇਲਾ, ਨਾਨਕ ਦੀ ਕਰ ਜੋਰ।
ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਮਾਤ।
ਦਿਵਸ ਰਾਤ ਗੁਰ ਨਾਈ ਆਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਸਤੇ।
ਤੁਧ ਆਪੇ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਕਿੱਥੇ ਜਾ ਰਹੇ ਹੈਵਨ ਆਪਾਂ? ਇੱਧਰ ਦੇਖ, ਇੱਧਰ ਕਿੱਥੇ ਜਾ ਰਹੇ ਆ? ਮਾਸੀ ਘਰ, ਮਾਸੀ ਕੋਲ ਜਾਣਾ। ਅੱਛਾ ਜੀ, ਮੈਂ ਤੇ ਹੈਵਨ ਦੋਨੇ ਖਤਰੋਂ ਦੇ ਖਿਡਾਰੀ ਬਣੇ ਹੋਏ ਆ, ਕਿਉਂਕਿ ਉਹ ਇੱਧਰ ਵੀ ਚੱਲੋ।
ਉੱਧਰ ਵੀ ਜਾਉ, ਮੈਂ ਤਾਂ ਉੱਪਰ ਦੀ
ਮੈਂ ਕਿਹਾ ਸੀ ਨਾ ਖਤਰੋਂ ਦੇ ਖਿਡਾਰੀ ਬਣੇ ਹੋਏ ਆ।
ਆਪੋਜ਼ਿਟ ਲੇਨ ਚ ਲੈ ਕੇ ਜਾ ਰਹੇ ਤੁਸੀਂ। ਮੈਂ ਕਿਹਾ ਖਤਰੋਂ ਦੇ ਖਿਲਾੜੀ, ਤੁਸੀਂ ਮੇਰੇ ਤੋਂ ਖਤਰੋਂ ਦੇ ਖਿਲਾੜੀ ਕਰਵਾ ਰਹੇ ਹੋ।
ਰਾਮ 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 ਹੈਵਨ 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 ਕਰੋ ਰਾਮ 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 ਰਾਮ। ਹਾਏ ਹਾਏ ਹਾਏ, ਹੇ ਵਾਹਿਗੁਰੂ।
ਬਕਵਾਸ ਕੀਤੀ ਹੈ, ਦੋਨੋਂ ਉਤਾਰ ਦੂੰਗੀ ਸਕੂਟੀ ਤੋਂ।
ਹੇ ਹੇ ਵਾਹਿਗੁਰੂ, ਸਾਨੂੰ ਸਾਨੂੰ ਵਧੀਆ ਤਰੀਕੇ ਨਾਲ ਘਰੇ ਪਹੁੰਚਾ ਦੇ ਵਾਹਿਗੁਰੂ। ਅੱਜ ਅਸੀਂ ਹੈਵੀ ਡਰਾਈਵਰ ਦੇ ਹੱਥ ਆਪਦੀ ਜ਼ਿੰਦਗੀ ਦਿੱਤੀ ਹੋਈ ਹੈ।
ਤੁਹਾਡੇ ਵਰਗੀ ਜੈਂਟਸ ਹੁੰਦੇ ਜਿਹੜੇ ਨਾ ਆਪਣੀ ਹੀ ਵਾਈਫ ਨੂੰ ਨਾ ਡੀਮੋਟੀਵੇਟ ਕਰਦੇ। ਬੇਕਾਰ ਗੱਲ।
ਕੀ ਆ?
ਗੰਦੇ ਹੋ ਤੁਸੀਂ, ਬੈਡ ਹਸਬੰਡ ਹੋ ਤੁਸੀਂ।
ਹੈ ਉਹ ਡਰ ਲੱਗ ਰਿਹਾ? ਡਰ ਲੱਗਦਾ? ਮੈਨੂੰ ਵੀ ਲੱਗ ਰਿਹਾ।
ਉੱਤਰ ਜੋ ਦੋਨੇ ਜਣੇ ਮੇਰੀ ਸਕੂਟੀ ਤੋਂ ਫਿਰ।
ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆ ਗਏ ਘਰੇ ਪੂਰਾ ਸਹੀ ਸਲਾਮਤ। ਐ ਤਾਂ ਚਲੋ ਵਧੀਆ ਆਉਂਦੀ ਆ ਚਲਾਉਣੀ ਸਕੂਟੀ, ਮੱਖਣ ਪਾਲਿਸ਼ ਨਹੀਂ, ਉਹ ਤਾਂ ਵਧੀਆ ਚਲਾ ਲੈਂਦੇ ਆ। ਹੈਵਨ ਇੱਧਰ ਆ ਜਾ, ਆ ਜਾਓ, ਜੋਤ ਆਉਂਦਾ ਉਰੇ ਆ ਜਾ। ਇਹਦਾ ਬੈਸਟ ਫਰੈਂਡ ਆ ਜੋਤ, ਸਾਲਾ ਮੇਰੇ ਨਾਲੋਂ ਵੱਧ ਜੋਤ ਦਾ ਕਰਦਾ। ਉਰੇ ਆ ਜਾ, ਆਉਂਦੇ ਆ, ਬਾਹਰ ਨਹੀਂ ਜਾਣਾ। ਨੋ ਗੰਦੀ ਗੱਲ, ਪਿੱਟੀ ਹੋਊਗੀ ਯਾਰ, ਪਿੱਟੀ ਪਿੱਟੀ ਹੋਊ, ਰਾਖੜੇ ਕਿੱਥੇ ਪੈਣਗੇ ਦੇਖ। ਹੁਣ ਕੀ ਲੈਣਾ ਤੁਸੀਂ? ਚਿਪਸ? ਮੈਨੂੰ ਨੀਂਦ ਚ ਉਠਾਇਆ ਇਹਨਾਂ ਨੇ ਚਿਪਸ ਖਾਣ ਲਈ। ਚਿਪਸ ਦੇਖਦੇ ਆ ਕਿੱਥੇ ਕਿੱਥੇ ਆਵਾਂ ਚਿਪਸ ਆ ਪਿਆ। ਵਾਹ, ਨੀਂਦ ਚ ਉਠਾ ਕੇ ਇਹਨਾਂ ਨੇ ਚਿਪਸ ਲੈ ਕੇ ਆਇਆ ਮੈਂ। ਮੈਨੂੰ ਤਾਂ ਜਮੀ ਆਰਾਮ ਨਹੀਂ ਕਰਨ ਦਿੰਦੀਆਂ, ਆਪ ਤਾਂ ਸੋ ਰਹੇ ਦੋਨੇ ਮਾਂ ਪੁੱਤ। ਐਕਚੁਅਲੀ ਅੱਜ ਸਾਡਾ ਪਲਾਨ ਹੈ ਕੁਲਚੇ ਬਣਾਉਣ ਦਾ ਘਰੇ, ਪਰ ਸਭ ਤੋਂ ਬੈਸਟ ਕੁਲਚੇ ਘਰੇ ਬਣਾਉਂਦੀ ਹੈ ਮੇਰੀ ਛੋਟੀ ਭੈਣ ਮਹਿਕ। ਤਾਂ ਉਹ ਉਹਦੇ ਕੋਲ ਜਾਵਾਂਗੇ ਪਿੰਡ। ਉਹਨੇ ਸਮਾਨ ਕਿਹਾ ਕੁਛ ਕਿ ਆਹ ਸਮਾਨ ਲਿਆਇਓ, ਕਿਉਂਕਿ ਉਹ ਉਰੋਂ ਹੀ ਮਿਲਦਾ ਆਪਣੇ। ਤਾਂ ਉਹ ਸਮਾਨ ਲੈਣ ਜਾ ਰਹੇ ਹਾਂ ਮੈਂ ਤੇ ਘੋਗੜ, ਕਿਉਂਕਿ ਉਹ ਦਸ ਗਿਆਰਾਂ ਵਜੇ ਤੋਂ ਬਾਅਦ ਤਾਂ ਮਿਲਦਾ ਨਹੀਂ ਹੈਗਾ। ਉਹ ਡਬਲ ਰੋਟੀਆਂ ਹੋ ਗਈਆਂ ਜਿਹੜੀਆਂ ਕੁਲਚੇ ਵਾਲੇ ਬੰਨ ਹੋ ਗਏ, ਬੰਨ ਕਹਿੰਦੇ ਜਿਹਨੂੰ। ਬਾਕੀ ਆਲੂ ਅਤੇ ਇੱਕ ਕੀ ਕਹਿੰਦੇ ਨਿੰਬੂ, ਆਹ ਤਿੰਨੇ ਚੀਜ਼ਾਂ ਆਪਾਂ ਨੇ ਲੈ ਕੇ ਆਉਣੀਆਂ ਨੇ। ਤਾਂ ਲੈਣ ਚੱਲਦੇ ਹਾਂ ਤੇ ਬਸ ਮੈਂ ਵੇਟ ਕਰ ਰਿਹਾ ਘੋਗੜ ਦੀ।
Rolling down the boulevard, sun hitting my shades. Oh, yeah. Riding low and slow, this vibe never fades. Palm trees dancing in the hazy sunlight glow. West Coast rhythm, let the good times flow. Cruising, grooving, feel that phone.
ਇਹ ਮਿਸਟਰ ਮੈਨੂੰ ਘਰੋਂ ਚੱਲਣ ਲੱਗੇ ਕਹਿੰਦੇ ਕਿ ਹਾਂ ਹਾਂ ਮੈਨੂੰ ਪਤਾ ਹੈ ਕਿ ਕਿੱਥੇ ਮਿਲਦੇ ਨੇ। ਹੁਣ ਇੱਥੇ ਆ ਕੇ ਨਾ ਭੁੱਲ ਗਏ ਦੁਕਾਨ। ਹੁਣ ਅਸੀਂ ਬਸ ਇੱਧਰ ਤੋਂ ਉੱਧਰ ਜਾ ਰਹੇ ਹਾਂ। ਇੱਕ ਗੇੜਾ ਅਸੀਂ ਪਿੱਛੇ ਨੂੰ ਲਾ ਚੁੱਕੇ ਹਾਂ, ਹੁਣ ਇੱਕ ਗੇੜਾ ਅੱਗੇ ਨੂੰ ਲਾ ਲਿਆ, ਹੁਣ ਇੱਕ ਗੇੜਾ ਫੇਰ ਦੁਬਾਰਾ ਤੋਂ ਪਿੱਛੇ ਨੂੰ ਲਾ ਲਿਆ। ਇਹ ਸਾਡਾ ਦੁਬਾਰਾ ਤੋਂ ਇਹ ਦੂਜਾ ਗੇੜਾ ਉੱਧਰ। ਇਹ ਸਾਰੀ ਪੋਲਟਰੀ ਮਾਰਕੀਟ ਹੈ।
ਇਹਨੂੰ ਹਾਲੇ ਵੀ ਮੈਨੂੰ ਲੱਗਦਾ ਇਨਸਾਨ ਨੂੰ ਦੁਕਾਨ ਯਾਦ ਨਹੀਂ ਆਈ ਹੈ। ਸੱਚੀ ਦੱਸੋ, ਯਾਦ ਆਈ ਤੁਹਾਨੂੰ? ਹਾਲੇ ਵੀ ਨਹੀਂ ਆਈ ਹੈ। ਘਰੇ ਚੱਲਣ ਤੋਂ ਪਹਿਲਾਂ ਕਿਹਾ ਸੀ ਕਿ ਡੈਡੀ ਜੀ ਨੂੰ ਫੋਨ ਕਰਕੇ ਪੁੱਛ ਲੈਣੇ। ਨਹੀਂ ਨਹੀਂ ਮੈਨੂੰ ਪਤਾ ਗੱਲ ਮੰਨੀ ਨਹੀਂ ਹੁੰਦੀ, ਆਪਣੀ ਮਾਰਨੀ ਹੁੰਦੀ ਹੈ। ਹੁਣ ਅਸੀਂ ਬਸ ਇੱਧਰ ਉੱਧਰ ਠੰਡ 'ਚ ਚੱਕਰ ਲਗਾ ਰਹੇ ਹਾਂ। ਇੱਕ ਨਵੀਂ ਗਲੀ ਮਿਲੀ ਹੈ, ਚਲੋ ਇਹ 'ਚ ਦੇਖਦੇ ਹਾਂ ਮਿਲਦਾ।
ਆ ਬਟੇ ਕੁਛ ਖਾਸ ਕਰਨਾ ਆ, ਕੁਛ ਖਾਸ ਮਿਲ ਗਈ ਨਾ।
ਉਹ ਕਹਿੰਦੇ ਜੀ ਗੇਟ ਇਸ ਸਾਈਡ ਤੋਂ ਹੈ। ਐਕਚੁਅਲ ਚ ਸਾਨੂੰ ਨਾ ਬੇਕਰੀ ਦੀ ਸਮੈਲ ਵੀ ਆ ਰਹੀ ਹੈ, ਬੇਕਿੰਗ ਦੀ ਨਾ। ਚਲੋ ਜੀ। ਆਏ ਹਾਏ, ਮੇਰਾ ਤਾਂ ਜੀ ਖਰਾਬ ਹੋ ਗਿਆ ਦੇਖ ਕੇ। ਇੰਨੀ ਗੰਦੀ, ਇੰਨੀ ਅਨਹਾਈਜੀਨਿਕ ਫੈਕਟਰੀ, ਸ਼ੀਸ਼। ਪਤਾ ਨਹੀਂ ਕਿਹਨੇ ਦੱਸਤਾ ਇਹਨਾਂ ਨੂੰ ਕਿ ਉੱਥੋਂ ਦੀ ਮਿਲਦੇ ਨੇ। ਓ ਗੋਡ, ਤਾਂ ਹੀ ਇਹਨਾਂ ਨੂੰ ਰਸਤਾ ਯਾਦ ਨਹੀਂ ਸੀ ਕਿਉਂਕਿ ਇਹ ਕਦੇ ਇੱਥੇ ਆਏ ਨਹੀਂ ਹੈਗੇ। ਹੀ ਵਾਸ ਆਲਸੋ ਸ਼ੌਕ ਕਿ ਇੱਥੇ ਊ, ਮੈਂ ਕਿਹਾ ਇੱਥੋਂ ਬਿਲਕੁਲ ਨਹੀਂ ਲਵਾਂਗੇ, ਬਿਲਕੁਲ ਵੀ ਨਹੀਂ, ਬਸ ਕੋਈ ਆਪਸ਼ਨ ਹੀ ਨਹੀਂ ਹੈ, ਕਿਤੇ ਹੋਰ ਜਾਵਾਂਗੇ, ਕਿਸੇ ਹੋਰ ਜਗ੍ਹਾ ਤੇ ਦੇਖਦੇ ਹਾਂ ਜਿੱਥੋਂ ਮਿਲਦੇ ਹੋਣ, ਫੋਕਲ ਪੁਆਇੰਟ ਨਾਲ ਜਿੱਥੋਂ ਦੀ ਬੇਕਡ ਵਧੀਆ ਬਣ ਮਿਲਦੇ ਹੋਣ। ਚਲ ਚੱਲੀਏ।
Ah.
ਚਲੋ ਜੀ, ਇੱਥੇ ਬਹੁਤ ਸਾਰੇ ਕੇਕਸ ਪਏ।
ਇਹ ਹੈਗੀ ਪੂਰੀ ਸਾਫ ਸੁਥਰੀ ਬੇਕਰੀ, ਉਰੋਂ ਲਿਆ ਵਾ ਸੀ, ਵਧੀਆ ਮਿਲੇ ਨੇਗੇ ਕੇਕ ਵਗੈਰਾ, ਕਰੀਮ ਰੋਲ ਵਗੈਰਾ, ਸਾਰਾ ਕੁਝ ਉਰੋਂ। ਓਕੇ ਵੀਰੇ, thank you ਜੀ। ਹੁਣ ਖੁਸ਼ ਹੋ?
Yes, clean, hygienic.
ਉਹ ਵੀ ਆ, ਉਹ ਬਸ ਉਹ ਤੁਹਾਡੇ ਅੰਦਰ ਉਹ ਕੀ ਹੁੰਦਾ ਇਮਿਊਨ ਸਿਸਟਮ, ਤੁਹਾਡਾ ਇਮਿਊਨ ਸਿਸਟਮ ਸਟਰੋਂਗ ਕਰਨ ਲਈ ਉੱਥੋਂ।
और मैंने अपने वास्ते ली थी ट्रीट, स्वीट ट्रीट।
ਤਾਂ ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਆ ਗਿਆ ਨਾ, ਬਹੁਤ ਜ਼ਿਆਦਾ, ਤਾਂ ਮੇਰੇ ਸਾਰੇ ਪੈਸੇ ਸੇਵਿੰਗ 'ਚ ਹੀ ਜਾਇਆ ਕਰਨਗੇ। ਪਤਾ ਕਿਉਂ? ਕਿਉਂਕਿ ਜਿੰਨੇ ਪੈਸੇ ਖਰਚਣੇ ਆ ਉਹਨੂੰ ਕੋਈ ਬ੍ਰਾਂਡਾਂ ਬਰੂੰਡਾਂ ਨਾਲ ਲੈਣਾ ਦੇਣਾ ਨਹੀਂ ਹੈਗਾ, ਉਹ ਜਿੱਥੋਂ ਮਰਜ਼ੀ ਲੈ ਸਕਦੇ ਆ। ਜਿਵੇਂ ਕਿ ਇਹ ਅੰਕਲ ਨੇਗੇ, ਬਹੁਤ ਪੁਰਾਣੇ, ਕਹਿੰਦੇ ਜੀ ਇਹ ਸ਼ੌਪ ਹੈ ਤੇ ਇਹ ਇੱਕ ਤਰ੍ਹਾਂ ਦੇ ਸਟਰੀਟ ਵੈਂਡਰ ਨੇਗੇ ਜੋ ਸੜਕ ਦੇ ਉੱਤੇ ਲਗਾਉਂਦੇ ਨੇਗੇ। ਤੇ ਇਹ ਕਹਿੰਦੇ ਮੈਨੂੰ ਉਰੋਂ ਕੁਝ ਪਸੰਦ ਆਇਆ ਤੇ ਉਰੋਂ ਇਹ ਲੈ ਰਹੇ ਨੇ। That's why I proud of my ਘੱਗੜ। ਬੋਝ ਨਹੀਂ ਪੈਣ ਦਿੰਦੇ ਸਿਰ ਤੇ। ਤੇ ਆਪਾਂ ਨੇ ਤਿੰਨ ਚੀਜ਼ਾਂ ਲੈਣੀਆਂ ਸੀਗੀਆਂ, ਆਲੂ, ਬੰਨ ਤੇ ਨਿੰਬੂ। ਬੰਨਸ ਲੈ ਲਏ ਆਪਾਂ ਨੇ, ਕੁਲਚੇ। ਹੁਣ ਆਪਾਂ ਲੈਣੇ ਆ ਆਲੂ ਲੈਣਾ ਆ ਤੇ ਉਹ ਕਹਿੰਦੇ ਨਿੰਬੂ ਦਾ ਮੈਨੂੰ ਪਤਾ ਨਹੀਂ, ਨਿੰਬੂ ਦਾ ਪੁੱਛ ਲਾਂਗੇ ਕਿੱਥੋਂ ਲੈਣੇ ਆ, ਥੋੜ੍ਹੇ ਬਹੁਤੇ ਘਰੇ ਵੀ ਲੱਗੇ ਹੋਏ ਨੇ। ਬਾਕੀ ਮੈਡਮ ਨੂੰ ਵੱਧ ਪਤਾ ਇਹਦੇ ਬਾਰੇ।
ਹਾਂਜੀ ਹਾਂ, ਮੈਂ ਸਮਝ ਗਈ।
ਕਿਆ ਰੇਟ ਹੈ ਆਲੂਆਂ ਦਾ?
ਮੈਂ ਠੀਕ ਹੈ, ਪੁੱਛ ਕੇ ਦੱਸਦੀ ਹਾਂ।
ਅਸੀਂ ਆਇਆ ਇਸ ਚੀਜ਼ ਦੇ ਲਈ ਆਏ ਹਾਂ ਅਸੀਂ ਸਬਜ਼ੀ ਮੰਡੀ। ਅਜੇ ਸਬਜ਼ੀ ਮੰਡੀ ਓਪਨ ਹੀ ਹੋ ਰਹੀ ਹੈ। ਕਿੰਨੇ ਮਿਲ ਰਹੇ ਆਲੂ?
ਆਲੂ ਪੁੱਛੀ ਨਹੀਂ ਹੈਗੇ ਮੈਨੂੰ। ਮੈਂ ਕਹਿੰਦੀ ਤਾਜ਼ਾ ਆਲੂ ਲੈਣਾ, ਤਾਜ਼ਾ, ਜਿਹਦਾ ਛਿਲਕਾ ਆਪਣੇ ਆਪ ਹੀ ਉਤਰਨ ਵਾਲਾ ਜਿਹਾ ਨਹੀਂ ਲੱਗਦਾ ਦੇਖਣ ਚ।
ਪਾਪਾ ਹੁਣ ਇਹ ਕਿਹੜਾ ਪੱਟ ਕੇ ਸਿੱਧਾ ਹੀ ਲਿਆ ਕੇ ਅੰਦਰ ਰੱਖਿਆ।
ਮਾੜਾ ਹੁਣ ਥੋੜਾ ਗੇੜਾ ਕੱਢ ਕੇ ਦੇਖਦੀ ਹਾਂ, ਤੁਰ ਕੇ ਦੇਖਦਾ ਪਹਿਲਾਂ ਅਗਰ ਹੁਣ ਹੀ ਦੇਖ ਲੂੰਗੀ ਮੈਂ।
ਔਰ ਇਹ ਤਾਂ ਮੈਂ ਤੇ ਇਹ ਤਾਂ ਸਾਰੇ ਤਾਜ਼ੇ ਮਿਲ ਲਗੇ।
ਮਤਲਬ ਪਹਿਲਾਂ ਮਟਰ ਪੁੱਛ ਲਾਂ ਫਿਰ। ਕਹਿੰਦੀ ਮੈਨੂੰ ਫੋਟੋ ਖਿੱਚ ਕੇ ਭੇਜਿਓ।
ਆਲੂ ਲੈਣੇ ਨੇ, ਆਲੂਆਂ 'ਚ ਵੀ ਹੁਣ ਆਪਸ਼ਨ ਦੇਤੇ ਮੈਂ ਕਹਿੰਦੇ ਅੱਗੇ। ਕਹਿੰਦੀ ਆਲੂ ਲੈਣੇ ਨੇ, ਆਪਸ਼ਨ ਏ ਤਾਜ਼ੇ ਆਲੂ ਲਿਓ, ਆਪਸ਼ਨ ਟੂ ਉਹ ਆਲੂ ਲੈਣੇ ਜਿਹਦੇ ਛਿਲਕੇ ਉਤਰਦੇ ਨੇ, ਆਪਸ਼ਨ ਥ੍ਰੀ ਜਿਹਦਾ ਸਾਈਜ਼ ਮੀਡੀਅਮ ਹੋਵੇ ਤੇ ਆਪਸ਼ਨ ਫੋਰ ਉਹ ਆਲੂ ਲਿਓ ਜਿਨ੍ਹਾਂ 'ਚ ਪਹਿਲੇ ਤਿੰਨੇ ਆਪਸ਼ਨ ਆਉਣ। ਤਾਂ ਤੁਸੀਂ ਮੈਨੂੰ ਕਮੈਂਟ 'ਚ ਦੱਸਿਓ ਅਸੀਂ ਕਿਹੜਾ ਆਪਸ਼ਨ ਚੂਜ਼ ਕੀਤਾ, ਇਸ ਕਿਉਂਕਿ ਇਹ ਆਪਸ਼ਨ ਦਾ ਆਨਸਰ ਦੇਣ ਤੋਂ ਬਾਅਦ ਤੁਹਾਨੂੰ ਮਿਲੇਗੀ ਇੱਕ ਸਰਕਾਰੀ ਨੌਕਰੀ। ਮੈਡਮ ਕਿਧਰ ਗੈਪ ਹੋ ਗਈ ਮੰਡੀ ਦੇ ਵਿੱਚ ਆ ਰਹੇ। ਮੋਟੇ ਇਹੋ ਤਾਂ ਭੁੱਲ ਗਏ।
ਨਿੰਬੂ ਹੈਗੇ ਆ ਘਰੇ। ਮੇਰੀ ਫਰੈਂਡ ਨੇ ਮੇਰੀ ਫਰੈਂਡ ਨੇ ਦਿੱਤੇ ਮੈਨੂੰ, ਉਹਨਾਂ ਦੇ ਖੇਤੋਂ ਆਏ ਸੀ।
ਇੰਨੇ ਕਿੱਥੋਂ ਆਏ?
ਉਹ ਕਹਿੰਦੇ ਵੀ ਅਸੀਂ ਸਾਨੂੰ ਕੋਲਡ ਕਫ ਹੋ ਗਿਆ ਹੈ, ਤਾਂ ਜੋਤੀ ਮੈਮ ਪਲੀਜ਼ ਲੈ ਜਾਓ ਆਪਣੇ ਲਈ।
ਏ,
ਮੇਰੀ ਫਰੈਂਡ ਦਾ ਨਾਮ ਹੈ ਗੀਤਾਂਜਲੀ।
ਅੱਛਾ, ਗੀਤਾਂਜਲੀ ਮੈਡਮ।
ਯੈਸ।
ਅੱਜ ਗੀਤਾਂਜਲੀ ਮੈਡਮ ਕੇ ਖੇਤੋਂ ਆਏ ਨਿੰਬੂਆਂ ਨਾਲ ਅਸੀਂ ਖਾਵਾਂਗੇ ਕੁਲਚੇ।
ਐਵੇਂ ਨਹੀਂ, ਇੱਕ ਦੋ ਆਇਆ ਦੇਖੋ।
ਅਸੀਂ ਆਏ ਆ ਮਹਿਕ ਕੋਲ। ਆਉਣ ਸਾਰ ਅਸੀਂ ਪਕੌੜੇ ਤਾਂ ਖਾ ਲਏ।
ਹਾਂਜੀ।
Now we are waiting for kulchas.
ਉਸ ਤੋਂ ਵੀ ਪਹਿਲਾਂ ਵੀ ਵੇਟਿੰਗ ਫॉर ਟੀ।
Tea ਤਾਂ ਆ ਜਾਂਦੀ ਆ।
ਉਸ ਤੋਂ ਬਾਅਦ ਫਿਰ ਕੁਛ
ਉਰੇ ਆ ਕੇ ਨਾ ਪਰ ਉਹ ਆ ਕਿ ਇਨਵਾਇਰਨਮੈਂਟ ਬੜਾ ਸਾਫ ਸਾਫ, ਨਾਲੇ ਥੋੜਾ ਜਿਹਾ ਡਿਫਰੈਂਸ ਹੈ ਸ਼ਹਿਰ ਤੇ ਪਿੰਡ ਦਾ।
ਸ਼ਾਮ
ਇਨਵਾਇਰਨਮੈਂਟ ਬਹੁਤ ਸਾਫ ਸਾਫ, ਖੁੱਲ੍ਹਾ ਡੁੱਲਾ। ਕਾਕੇ ਨੂੰ ਸਾਡੇ ਨੂੰ ਬਹੁਤ ਮਜ਼ਾ ਆਉਂਦਾ ਰਿਹਾ। ਹੁਣ ਵੀ ਮੈਨੂੰ ਲੱਗਦਾ ਭੱਜ- ਖੇਡਣ ਭੱਜ ਗਿਆ।
ਉਹ ਕੈਟਲ ਕੈਟਲ ਕਹਿ ਕੇ, ਕਾਉ ਕਾਉ ਕਹਿ ਕੇ ਚਲਾ ਗਿਆ ਮਾਸੀ ਮੱਝਾਂ ਦੇਖਣ ਚਲ ਗਿਆ।
ਹਾਂ, ਗਾਵਾਂ ਗਾਵਾਂ ਮੱਝਾਂ ਦੇਖਣ ਭੱਜ ਗਿਆ।
ਉਸ ਤੋਂ ਪਹਿਲਾਂ ਤਾਂ ਉਹਨੇ ਫੁੱਫੜ ਕੋਲ ਚੜ ਗਿਆ ਸੀ, ਉਹ ਟਰਾਲੀ ਤੇ ਚੜ ਗਿਆ ਸੀਗਾ, ਮੈਂ ਤਾਂ ਜਾਣਾ, ਟਰੈਕਟਰ ਚੜ ਗਿਆ, ਕਹਿੰਦਾ ਮੈਂ ਜਾਣਾ।
ਬਾਹਰ ਹਵਾ ਚੱਲ ਰਹੀ ਹੈ ਬਹੁਤ।
ਫਿਰ ਉਹ ਮੈਂ ਫਿਰ ਵਿੱਚੋਂ ਦੀ ਉਹਦੇ ਦਿਮਾਗ 'ਚ ਆ ਗਿਆ ਬੂਆ ਤਾਂ ਅੰਦਰ ਹੈ। ਕਹਿੰਦਾ ਨਹੀਂ ਬੂਆ। ਜੋਗਿੰਦਰ ਕਹਿੰਦਾ ਫਿਰ ਮੈਂ ਆਉਣਾ। ਫਿਰ ਜੋਗਿੰਦਰ ਚਲਾ ਗਿਆ ਅੰਦਰ, ਨਹੀਂ ਤਾਂ ਚੜ ਗਿਆ ਸੀ ਉਹ ਕਿ ਮੈਂ ਜਾਣਾ।
ਕੁਲਚੇ ਤਿਆਰ ਕਰਦੇ। ਹੁਣ ਦਵਾਂਗੇ ਅਸੀਂ ਗੇੜਾ ਕੁਲਚਿਆਂ ਨੂੰ, ਹੁਣ ਆਊਗਾ ਨਜ਼ਾਰਾ। ਆਜੋ ਕਰੀਏ। ਯੈਸ, ਬਹੁਤ ਕੁਝ ਪਾਇਆ ਮੈਂ ਕਹਿੰਦਾ ਇਹਦੇ 'ਚ, ਆਲੂ, ਪਨੀਰ, ਬਹੁਤ ਕੁਛ। ਹਾਂ, ਨਿੰਬੂ ਦੇ ਦੇ। ਵੈਸੇ ਮੈਨੂੰ ਲੱਗਿਆ ਮੈਨੂੰ ਲੱਗਿਆ ਨਾ, ਮੈਂ ਕਿਹਾ ਕਿ ਬਹੁਤ ਕੁਛ ਪਾਇਆ ਇਹ 'ਚ, ਮੈਨੂੰ ਲੱਗਿਆ ਮੈਂ ਕਹਿੰਦਾ ਇਹ 'ਚ ਕੋਰਨ ਵੀ ਪਾਏ ਨੇ। ਲੱਗਦਾ ਡਿੱਗ ਹੀ ਜਾਂਦੇ, ਸਾਰਾ ਸਮਾਨ ਡੇਗਦਾ ਨੀਚੇ।
ਹੂੰ ਜ਼ਿਆਦਾ ਕੱਟ ਗਿਆ ਤਾਂ ਕੁਲਚਾ ਨੀਚੇ ਤੋਂ ਜ਼ਿਆਦਾ ਕੱਟਤਾ।
ਲੈ, ਬਹੁਤ ਜ਼ਿਆਦਾ ਸਵਾਦ ਨੇਗੇ। ਸਭ ਤੋਂ ਵੱਡੀ ਗੱਲ ਘਰ ਦੇ ਬਣੇ ਨੇਗੇ, ਸਾਫ ਸੁਥਰੇ,
ਵਧੀਆ, ਬਹੁਤ ਟੇਸਟੀ,
ਬਹੁਤ ਜ਼ਿਆਦਾ ਸਵਾਦ ਆ। ਰੱਜ ਕੇ ਖਾ ਲਿਓ,
ਬਹੁਤ ਟੇਸਟੀ ਹੈ,
ਪੰਜ ਛੇ ਤਾਂ ਖਾਈ ਲਿਓ।
ਆਰਾਮ ਨਾਲ।
ਚੱਲੇ ਹਾਂ ਅਸੀਂ ਵਾਪਸ, ਹਨੇਰਾ ਬਹੁਤ ਹੋ ਗਿਆ। ਹੋ ਯਾਰ, ਐਤਵਾਰ ਬਾਹਲੀ ਛੇਤੀ ਲੰਘ ਜਾਂਦਾ। ਅਠਤਾਲੀ ਘੰਟੇ ਦਾ ਹੋਣਾ ਚਾਹੀਦਾ ਐਤਵਾਰ। ਐਤਵਾਰ ਖਤਮ ਨਹੀਂ ਹੁੰਦਾ ਨਾ, ਐਂ ਹੁੰਦਾ ਯਾਰ ਖਤਮ ਹੋ ਗਿਆ। ਅਗਰ ਸੱਚੀ ਮੇਰਾ YouTube ਚੱਲ ਗਿਆ ਨਾ ਪੂਰਾ ਘੈਂਟ, ਮੈਂ ਤਾਂ ਮਸਤ ਜ਼ਿੰਦਗੀ ਜਿਉਣੀ ਆ, ਮਸਤੀ ਵਾਲੀ, ਚੱਲ ਮੋੜ ਦੀ ਵਾਲੀ। ਅਸੀਂ ਘਰੇ ਆ ਗਏ ਤੇ ਬਸ ਹੁਣ ਕੁਛ ਨਹੀਂ, ਹੁਣ ਲੱਗਿਆ ਨੀਨੀ ਦੀ ਤਿਆਰੀ ਕਰਨ। ਤੇ ਨੀਨੀ ਨੀਨੀ ਕਰ ਲਈ ਹੈਵਨ, ਨੀਨੀ ਕਰ ਲਈਏ, ਕਰ ਦੇ ਗੁੱਡ ਨਾਈਟ, ਗੁੱਡ ਨਾਈਟ। ਤਾਂ ਮਿਲਦੇ ਆ ਕੱਲ੍ਹ ਨੂੰ ਸਵੇਰੇ, ਫਿਰ ਜਾਣਾ ਪ੍ਰਭਾਤ ਫੇਰੀ ਤੇ। ਤਾਂ ਇਸ ਕਰਕੇ ਯਾਰ ਉਹ ਜੋ ਇਹਦੇ ਜਲਦੀ ਉੱਠਣ ਕਰਕੇ ਹੁਣ ਨੀਂਦ ਜਲਦੀ ਆਉਣ ਲੱਗ ਗਈ। ਤਾਂ ਮਿਲਦੇ ਆ ਕੱਲ੍ਹ ਨੂੰ ਜੀ, ਤਦ ਲਈ ਗੁੱਡ ਨਾਈਟ।